ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਗੁਰੂ ਪਿਆਰੀ ਲਾਡਲੀ ਸੰਗਤ, ਲਾਡਲੀ ਫੌਜ ਗੁਰੂ ਦੀਆਂ। ਕਿਆ ਬਾਤ ਹੈ ਬਾਬਾ, ਕਿਆ ਬਾਤ ਹੈ, ਆਨੰਦ ਆ ਗਿਆ ਬਾਬਾ। ਮੈਂ ਜੈਪੁਰ ਤੋਂ ਆਇਆ, ਰਾਜਸਥਾਨ ਤੋਂ, ਤੇ ਮੈਂ ਵੀਡੀਓ ਬਣਾਉਂਦਾ ਰਹਿਣਾ, ਮੋਬਾਈਲ 'ਚ ਪਾਉਂਦਾ ਰਹਿਣਾ ਵੀਡੀਓ ਬਣਾ ਬਣਾ ਕੇ। ਪਰ ਮੇਰੀ ਵੀਡੀਓ ਪਾਉਣ ਦਾ ਤਰੀਕਾ ਬਸ ਇਹ ਆ ਕਿ ਮੈਂ ਨਵੀਂ ਚੀਜ਼ਾਂ ਲੱਭਦਾ। ਨਵੀਂ ਚੀਜ਼ਾਂ ਮਤਲਬ ਤੁਸੀਂ ਸਮਝਦੇ ਹੋ ਨਵੀਂ ਚੀਜ਼ਾਂ? ਹੁਣ ਹੁਣ ਆਹ ਨਵੀਂ ਚੀਜ਼ਾਂ ਹੁਣ ਆ ਆ ਹੁਣ ਤੁਹਾਡੇ ਆਖੇ ਸਾਰੇ ਲੱਗਦੇ ਨੇ, ਤੁਸੀਂ ਬੁਲਾਉਂਦੇ ਤਾਂ ਆ ਜਾਂਦੇ ਨੇ।
ਆ ਪਾਓ ਫਿਰ ਨਵੀਂ ਵਾਲੀ ਚੀਜ਼।
ਤੇ ਤੇ ਆ ਜਿਹੜੀ ਆ ਜਾ।
ਇਹ ਵੀ ਛਾਲ ਮਾਰ ਦੇਣੀ ਇਹਨੇ, ਛਾਲ ਮਾਰ। ਮੰਗਲੂ ਪੁੱਤ,
ਹਾਂ,
ਮੰਗਲੂ ਪੁੱਤ।
ਅੱਛਾ, ਕਿਆ ਬਾਤ ਹੈ, ਇਹਨਾਂ ਦਾ ਨਾਂ ਵੀ ਰੱਖਿਆ ਤੂੰ, ਕਿਆ ਬਾਤ ਹੈ ਬਾਬਾ।
ਦਾ ਬਾਜ ਆ, ਇੱਕ ਦਾ ਮੰਗਲੂ, ਇੱਕ ਦਾ ਸ਼ੇਰ ਹੈ।
ਤੇ ਅੱਛਾ, ਤੇ ਬਾਜ ਵੀ ਫੜ ਲੈਂਦੇ? ਬਾਜ ਬਾਜ ਹੈਗੇ ਨੇ ਇੱਥੇ?
ਬਾਜ ਹੈਗੇ ਆ ਜੀ ਬਾਬਾ ਜੀ, ਫੜੀ ਦਾ ਨਹੀਂ ਜੀ, ਆਪਣਾ ਰੱਖੀ ਦਾ।
ਰੱਖਿਆ ਆਪਣੇ ਕੋਲ? ਵੈਸੇ ਬਾਜ ਮੈਂ ਵੇਖੇ ਦਰਸ਼ਨ ਮੈਨੂੰ ਵੀ ਦੋ ਤਿੰਨ ਵਾਰੀ ਹੋਏ ਆਕਾਸ਼ ਤੇ ਨਾ ਬਾਜ ਦੇ ਹੁੰਦੇ। ਇੱਥੇ ਜਿਹੜੇ ਇੱਥੇ ਬਾਜ ਹੈ ਨੇ, ਬਥੇਰੇ ਬਾਜ ਨੇ ਇੱਥੇ ਤੇ ਹੈਂ।
ਬਾਬਾ ਸ਼ਬੀਲਾ।